ਫੁਕਰਪੁਣਾ ਕੀ ਦੇਖ ਲਿਆ ਸਾਡੇ 'ਚ? ਅਸੀਂ ਕਦੇ ਸ਼ੋਅ ਆਫ ਨਹੀਂ ਕੀਤਾ ਕੁਛ ਵੀ। ਤੁਸੀਂ ਸਾਡੇ 'ਚ ਕੀ ਫੁਕਰਪੁਣਾ ਦੇਖ ਲਿਆ ਕਿ ਅਸੀਂ ਨੰਗੇ ਘੁੰਮਦੇ ਆ, ਹਨਾ? ਕਦੇ ਅਸੀਂ ਇਹੋ ਜਿਹੇ ਕੱਪੜੇ ਨਹੀਂ ਪਾਏ ਜਿਵੇਂ ਤੁਸੀਂ ਸੋਚਦੇ ਆ।
ਰੁਕੋ ਜ਼ਰਾ, ਸਬਰ ਕਰੋ।
ਇਹ ਕੀ ਹੈ?
ਸੋ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਅੱਜ ਮੈਂ ਵੀਡੀਓ ਬਣਾ ਰਹੀ ਹਾਂ ਭੂਰੋ ਤੇ, ਭੂਰੋ ਮੀਨਜ਼ ਕਾਲੋ ਦੀ ਸਿਸਟਰ ਤੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦਿੰਨੇ ਇਹਨੂੰ ਵੀ ਥੋੜ੍ਹਾ ਜਿਹਾ ਪ੍ਰਸ਼ਾਦ, ਇਹ ਵੀ ਬਹੁਤ ਚਾਂਭਲੀ ਹੋਈ ਹੈ, ਫੁਕਰੀ ਮਾਰਦੀ ਹੈ। ਸੋ ਦੇਖਦੇ ਹਾਂ ਇਹਦੀ ਵੀਡੀਓ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਤੇ ਹਾਂਜੀ, ਆਪਣਾ ਬਰਥਡੇ ਆ ਰਿਹਾ ਕੱਲ ਨੂੰ ਤੇ ਸਾਰਿਆਂ ਨੇ thank you.
ਕਾਲੋ ਨੂੰ ਇਦਾਂ ਲੱਗਦਾ ਜੇ ਜਿਵੇਂ ਮੈਂ ਇਦਾਂ ਦੀਆਂ ਹਰਕਤਾਂ ਕਰਦੀ ਹਾਂ ਤਾਂ ਮੈਂ ਸਣੀ ਕਿਊਟ ਲੱਗਦੀ ਹਾਂ। ਕਿਊਟ ਨਹੀਂ, ਤੂੰ ਜਮਾਂ ਭੂਤ ਲੱਗਦੀ ਐ। ਤੇ ਗੱਲ ਰਹਿ ਗਈ ਕੁੜੀਏ ਤੇਰੇ ਬਰਥਡੇ ਦੀ, ਜਿਹਦਾ ਬਰਥਡੇ ਹੁੰਦਾ ਨਾ, ਉਹ ਤੇਰੇ ਵਾਂਗੂ ਰੌਲਾ ਪਾ ਪਾ ਨਹੀਂ ਦੱਸਦਾ ਹੁੰਦਾ ਕਿ ਮੇਰਾ ਬਰਥਡੇ ਹੈ, ਮੇਰਾ ਬਰਥਡੇ ਹੈ। ਜੋ ਆਪਾਂ ਨੂੰ ਪਿਆਰ ਕਰਨ ਵਾਲੇ, ਜੋ ਆਪਾਂ ਨੂੰ ਚਾਹੁਣ ਵਾਲੇ, ਜਿਨ੍ਹਾਂ ਲਈ ਆਪਾਂ ਸਪੈਸ਼ਲ ਹੁੰਦੇ ਹਾਂ ਨਾ, ਤਾਂ ਉਹਨਾਂ ਨੂੰ ਆਪਣਾ ਬਰਥਡੇ ਯਾਦ ਹੁੰਦਾ, ਠੀਕ ਹੈ। ਸੋ ਇੱਦਾਂ ਤੁਹਾਡੇ ਵਾਂਗੂ ਕੋਈ ਫੁਕਰਪੁਣਾ ਨਹੀਂ ਝਾੜਦਾ ਗਾ। ਅਤੇ ਇੰਟਰਵਿਊ 'ਚ ਤਾਂ ਤੂੰ ਬੜਾ ਕਹਿੰਦੀ ਸੀਗੀ ਮੈਂ ਮੇਰੀ ਜੋਬ ਨਾਲ ਮੇਰਾ ਘਰ ਚੱਲਦਾ, ਯੇ ਵੋ, ਉੱਥੇ ਸ਼ਰੀਫ ਬਣੀ ਫਿਰਦੀ ਸੀ। ਹੁਣ ਤੁਹਾਡੀ ਸ਼ਰਾਫਤ ਕਿੱਥੇ ਗਈ? ਬਣੀਆਂ ਵੱਡੀਆਂ ਤੁਸੀਂ।
ਬਾਤ ਸਹੀ।
ਕੇਕ ਨਹੀਂ ਕੱਟਣਾ ਬਈ। ਕੇਕ ਕਿਸ ਅਸੀਂ ਕੱਟਦੇ ਨਹੀਂ, ਅਸੀਂ ਫਾਰਮੈਲਟੀਆਂ ਕਰਦੇ ਨਹੀਂ, ਅਸੀਂ ਵੈਸੇ ਇੰਜੋਏ।
ਤੁਸੀਂ ਕੇਕ ਨਾ ਕੱਟੋ, ਇਹ ਹੋ ਹੀ ਨਹੀਂ ਸਕਦਾ। ਤੁਹਾਨੂੰ ਤਾਂ ਵਧੀਆ ਕੰਟੈਂਟ ਲੱਭ ਜਾਂਦਾ। ਕੋਈ ਆਵੇ ਸੈਲੀਬ੍ਰੇਸ਼ਨ ਕਰਨ ਵਾਲਾ ਡੇ ਤਾਂ ਸਾਨੂੰ ਕੰਟੈਂਟ ਲੱਭੇ, ਤਾਂ ਅਸੀਂ ਬਣਾਈਏ ਵੀਡੀਓਜ਼, ਵਲੋਗਸ, ਮਾਰੀਏ ਆਪਦੀਆਂ ਚਵਲਾਂ। ਅਤੇ ਜਿਹੜੀ ਇਹ ਪਿੱਛੇ ਬੋਲੀ ਜਾਂਦੀ ਹੈ, ਇਹਨੂੰ ਪੁੱਛੋ, ਪੁੱਛਣ ਵਾਲਾ ਹੋਵੇ ਵੀ ਭੈਣ ਦੇ ਬਰਥਡੇ 'ਤੇ ਤੂੰ ਕਹੀ ਜਾਂਦੀ ਕੇਕ ਨਹੀਂ ਕੱਟਣਾ, ਅਤੇ ਆਪਦੇ ਟੀਪ ਜੀ ਦੇ ਬਰਥਡੇ 'ਤੇ ਤਾਂ ਬੜਾ ਤੂੰ ਨੱਚ ਨੱਚ ਕੇ ਕੇਕ ਕੱਟ ਕੇ ਆਈ ਸੀ। ਭੈਣ ਦੇ ਬਰਥਡੇ 'ਤੇ ਤੈਨੂੰ ਚਾਅ ਨਹੀਂ, ਤੈਨੂੰ ਟੀਪ ਦੇ ਬਰਥਡੇ 'ਤੇ ਚਾਅ ਰਹਿ ਗਿਆ। ਇੱਥੋਂ ਹੀ ਤਾਂ ਪਤਾ ਲੱਗਦਾ ਤੁਹਾਡੇ ਵਰਗੀਆਂ ਚਵਲਾਂ ਦਾ।
ਰੁਕੋ ਜ਼ਰਾ, ਸਬਰ ਕਰੋ।
ਅਸੀਂ ਤਾਂ ਜੀ ਕੇਕ ਨਹੀਂ ਕੱਟਦੇ, ਅਸੀਂ ਲੋਕਾਂ ਵਾਂਗੂ ਫਾਰਮੈਲਟੀਆਂ ਪੂਰੀਆਂ ਨਹੀਂ ਕਰਦੇ। ਆਹ ਫਾਰਮੈਲਟੀਆਂ ਨਹੀਂ, ਹੋਰ ਕੀ ਇਹ? ਜਿਹੜੀਆਂ ਜਿਹੜੀ ਚੀਜ਼ ਤੁਸੀਂ ਕਰ ਹੀ ਨਹੀਂ ਸਕਦੀਆਂ, ਫਿਰ ਤੁਸੀਂ ਉਹ ਕਹਿੰਦੀਆਂ ਕਿਉਂ ਆ ਪਹਿਲਾਂ? ਕਿਉਂ ਚਵਲਾਂ ਮਾਰਦੀਆਂ? ਅਸੀਂ ਤਾਂ ਜੀ ਫਾਰਮੈਲਟੀਆਂ ਨਹੀਂ ਕਰਦੇ। ਆਹ ਕੇਕ ਨਹੀਂ ਤਾਂ ਹੋਰ ਕੀ ਗੋਹਾ ਕੱਟੀ ਜਾਂਦੀਆਂ ਤੁਸੀਂ?
ਕਿਹੋ ਜਿਹੀਆਂ ਯਾਰ ਤੁਸੀਂ ਗਾਲਾਂ ਕੱਢਣ ਨੂੰ, ਗਾਲ ਵੀ ਤੁਹਾਡੇ ਸਾਹਮਣੇ ਬਹੁਤ ਛੋਟੀ ਰਹਿ ਗਈ ਹੈ।
ਨਹੀਂ ਹੁੰਦਾ ਹੁਣ ਕੰਮ ਹੁੰਦਾ ਬੰਦੇ ਨੂੰ ਯਾਰ ਬਹੁਤ ਅਰਜੈਂਟ।
ਆਹ ਸੁਣ ਲਓ ਮਹਿਕਪ੍ਰੀਤ ਦੀ ਨਵੀਂ ਖੋਜ, ਲੋਕਾਂ ਦਾ ਅਰਜੈਂਟ ਕੰਮ ਹੁੰਦਾ, ਇਹਨੂੰ ਅਰਜੈਂਟਲ ਕੰਮ ਹੁੰਦਾ। ਅਜ਼ੁੱਡਲੇ, ਬੋਲਣਾ ਤਾਂ ਸਿੱਖ ਲੈ, ਕਿਉਂ ਇੰਗਲਿਸ਼ ਨੂੰ ਵੀ ਰੰਡੀ ਕਰਨ ਤੇ ਤੁਲੀ ਹੋਈ ਆ ਤੂੰ, ਗੰਦ ਕਿਸੇ ਥਾਂ ਦੀ।
ਵਿਆਹ ਹੀ ਨਹੀਂ ਹੋਇਆ ਮੇਰਾ, ਡਿਵੋਰਸ ਕਿੱਧਰੋਂ ਹੋ ਗਿਆ ਹੋਊਗਾ।
ਹਾਂਜੀ, ਤਾਂ ਮੁਸ਼ਕਪ੍ਰੀਤ ਨੇ ਵਿਆਹ ਨਹੀਂ ਕਰਵਾਇਆ, ਠੀਕ ਹੈ। ਤੁਸੀਂ ਸਾਰਿਆਂ ਨੇ ਮੰਨ ਲੈਣਾ ਕਿ ਮੁਸ਼ਕਪ੍ਰੀਤ ਨੇ ਵਿਆਹ ਨਹੀਂ ਕਰਵਾਇਆ। ਇਹ ਸਿਰਫ ਖੇਡਦੀ ਖੇਡਦੀ ਇਹਦੇ ਨਾਲ ਭੱਜ ਗਈ ਸੀ ਇਹਦੇ ਘਰੇ, ਠੀਕ ਹੈ। ਕਹਿੰਦੀ ਮੈਂ ਤੇਰੇ ਨਾਲ ਛੱਬੀ ਕੁ ਦਿਨ ਲਾ ਆਉਂਦੀ, ਚੱਲ ਖੇਡ ਲੈਂਦੇ ਹਾਂ, ਠੀਕ ਆ, ਆਪਾਂ ਰਲ ਕੇ ਦੋਨੇ। ਤਾਂ ਇਹਨੂੰ ਉੱਥੇ ਖੇਡਾਂ ਖੂਡਾਂ ਨਹੀਂ ਪਸੰਦ ਆਈਆਂ ਜਿਹੜੀਆਂ ਲਵਪ੍ਰੀਤ ਕੋਲੇ ਸੀਗੀਆਂ, ਉਹਨੂੰ ਖੇਡਾਂ ਨਹੀਂ ਪਸੰਦ ਆਈਆਂ, ਠੀਕ ਹੈ। ਉਸ ਤੋਂ ਬਾਅਦ ਇਹ ਸਿਰਫ ਉਹਦਾ ਬੈੱਡਰੂਮ ਚੈੱਕ ਕਰਕੇ ਭੱਜਿਆ ਏ। ਇਹ ਕਹਿੰਦੀ ਮੈਨੂੰ ਨਹੀਂ ਤੇਰੀਆਂ ਖੇਡਾਂ ਪਸੰਦ ਹੈਗੀਆਂ, ਮੈਂ ਤਾਂ ਚੱਲੀ ਹਾਂ ਵਾਪਸ ਘਰੇ ਆਪਦੇ। ਇਹਨੇ ਵਿਆਹ ਨਹੀਂ ਕਰਵਾਇਆ, ਇਹਨੇ ਸਿਰਫ ਸ਼ੌਂਕ ਨੂੰ ਹੀ ਚੂੜਾ ਪਾ ਲਿਆ। ਸਾਰੇ ਐਗਰੀ ਹੋ ਜਾਓ ਬਈ, ਇਹਨੇ ਵਿਆਹ ਨਹੀਂ ਕਰਵਾਇਆ। ਪਰ ਸਾਰਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ, ਇਹਦੇ ਵਰਗਾ ਵਿਆਹ, ਮਤਲਬ ਇਹਦੇ ਵਰਗੀ ਖੇਡ ਨਾ ਕੋਈ ਖੇਡੋ ਜੇ, ਇਹਦੇ ਵਰਗਾ ਵਿਆਹ ਨਾ ਕੋਈ ਕਰਵਾਇਓ ਜੇ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं।
You ਨਿਓ ਮੈਂ ਗੁਰਸੇਵਕ, it's okay, ਠੀਕ ਹੈ, ਮੈਂ ਪੜ੍ਹ ਚੁੱਕੀ ਹਾਂ। ਗੁਰਸੇਵਕ ਕੀ ਆਈਡੀ ਤੋਂ ਦੇਖਣੀ ਦੇਖੀ ਨਹੀਂ, ਮੈਂ ਕਿਸੇ ਦੀ ਕੋਈ ਆਈਡੀ ਨਹੀਂ ਦੇਖੀ। ਓਕੇ, ਮੇਰਾ ਕੰਮ ਲਾਈਵ ਜਿਹੜਾ ਮੈਂ ਆਪਣਾ ਆਡੀਅੰਸ ਦਾ ਨੇਮ ਬੋਲਦੀ ਹਾਂ, ਜਸਟ ਇਹ ਹੈ, otherwise।
It's okay, it's okay ਨਹੀਂ ਹੁੰਦਾ, it's okay ਹੁੰਦਾ। ਭੈਣੇ ਤੂੰ ਮੈਨੂੰ ਲੱਗਦਾ ਸੱਚੀ ਇੰਗਲਿਸ਼ ਨੂੰ ਰੰਡੀ ਕਰਕੇ ਛੱਡੇਂਗੀ, ਤੂੰ ਨਹੀਂ ਛੱਡਣਾ ਕਿਸੇ ਦੇ ਲਾਇਕ ਉਹਨੂੰ। ਨਾਲੇ ਤੂੰ ਲਾਈਵ 'ਚ ਸਿਰਫ ਨਾ ਮੁੰਡੇ ਫਸਾਉਣ ਆਉਂਦੀ ਹੈ, ਜਿਹੜਾ ਤੈਨੂੰ ਚੰਗਾ ਲੱਗਦਾ ਉਹਦਾ ਤੂੰ ਰਿਸਪੋਂਸ ਉਡੀਕਦੀ ਹੈ ਵੀ ਹਾਂ ਮੈਨੂੰ ਮੈਸੇਜ ਕਰੇ, ਤਾਂਹੀਓ ਤਾਂ ਤੂੰ ਜਾਣ ਜਾਣ ਕੇ ਕਮੈਂਟ ਸਿਰਫ ਮੁੰਡਿਆਂ ਦੇ ਰੀਡ ਕਰਦੀ ਹੈ। ਨੱਬੇ ਪਰਸੈਂਟ ਤੂੰ ਸਿਰਫ ਮੁੰਡਿਆਂ ਦੇ ਹੀ ਰੀਡ ਕਰਦੀ ਹੈ, ਨੱਬੇ ਨਹੀਂ ਯਾਰ, ਨਾਈਨਟੀ ਨਾਈਨ ਪਰਸੈਂਟ ਤੂੰ ਮੁੰਡਿਆਂ ਦੇ ਕਮੈਂਟ ਰੀਡ ਕਰਦੀ ਹੈ।
ਬੱਬੂ ਦੀ ਲਾਈਵ ਫੈਸ਼ਨ।
ਤੁਹਾਨੂੰ ਕੋਈ ਫ੍ਰੀ 'ਚ ਖਾਲੀ ਲਿਫਾਫਾ ਨਾ ਦੇਵੇ। ਤੁਸੀਂ ਕੁੜੀ ਲੱਭਦੇ ਫਿਰਦੇ ਆ, ਉਹ ਵੀ ਸੋਨੂ ਵਰਗੀ। ਸਹੁੰ ਖਾ ਕੇ ਦੱਸਿਓ ਸੋਨੂ ਸੋਹਣੀ ਹੈ? ਚੱਲ ਯਾਰ ਆਪਾਂ ਐ ਨਹੀਂ ਕਹਿੰਦੇ ਗੇ, ਚੱਲ ਬੰਦੇ ਦੇ ਲੱਛਣ ਤਾਂ ਠੀਕ ਹੋਣ ਐਟਲੀਸਟ ਯਾਰ, ਬੰਦੇ ਦੇ ਲੱਛਣਾਂ ਤੋਂ ਬੰਦੇ ਦੀ ਖੂਬਸੂਰਤੀ ਬਣ ਜਾਂਦੀ ਹੈ। ਰੰਗ ਤਾਂ ਚੱਲ ਰੱਬ ਨੇ ਦੋ ਹੀ ਬਣਾਏ ਆ। ਬਾਕੀ ਦੱਸਿਓ ਤੁਸੀਂ ਕਮੈਂਟਾਂ ਵਿੱਚ।
ਜ਼ਿਆਦਾ ਸੋਹਣੀ ਲੱਗਦੀ ਆ। ਜਦੋਂ ਤੂੰ ਵੱਡੇ ਬੰਦਿਆਂ ਨੇ ਮਿਲਣ ਕੀਤੇ, ਉਹ ਤੁਹਾਨੂੰ ਕਹਿਣਗੇ ਸ਼ੂਟ ਕਰਨਾ ਤੇ ਕਹਿੰਦੇ ਤੂੰ ਉਹਨੂੰ ਮਨਾ ਕਰਤੇ ਮੈਂ ਆਹ ਨਹੀਂ ਪਾਉਣਾਗਾ। ਮੈਂ ਕਿਹਾ ਉਹ ਜਾਂਦਾ ਜਾਵੇ, ਪਰ ਮੈਂ ਤਾਂ ਡਰੈਸਿੰਗ ਸੈਂਸ ਨਹੀਂ ਚੇਂਜ ਕਰਦਾ।
ਸੂਟ ਹੀ ਰੱਖਣਾ ਹੈ।
ਹੂੰ।
ਕੀ ਫਾਇਦਾ?
रुको जरा, सबर करो।
ਪਹਿਲੀ ਗੱਲ ਤਾਂ ਜੋ ਜੀਨਾਂ ਕੁੜੀਆਂ ਪਾਉਂਦੀਆਂ ਨੇ, ਉਹ ਨੰਗਪੁਣਾ ਨਹੀਂ ਦਿਖਾਉਂਦੀਆਂ, ਠੀਕ ਹੈ। ਗੱਲ ਰਹਿ ਗਈ ਜਿਹੜੀਆਂ ਸ਼ਾਰਟਸ ਪਾਉਂਦੀਆਂ, ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ। ਬਾਕੀ ਉਹਨਾਂ ਦਾ ਵੀ ਯਾਰ ਅਲੱਗ ਰੁਤਬਾ ਹੈ, ਅਲੱਗ ਅਗਲਿਆਂ ਦੀ ਟੌਰ ਹੈ, ਅਲੱਗ ਸੁਸਾਇਟੀ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਉੱਦਾਂ ਦਾ ਮਾਹੌਲ ਪਸੰਦ ਹੈ। ਸੋ ਕਿਸੇ ਨੂੰ ਵੀ ਆਪਾਂ ਜੱਜ ਨਹੀਂ ਕਰ ਸਕਦੇ ਉਹਨਾਂ ਦੇ ਡਰੈਸਿੰਗ ਸੈਂਸ ਤੋਂ। ਤਾਂ ਇਹ ਕਹਿ ਰਹੀ ਹੈ ਕਿ ਜੀਨਾਂ ਨਹੀਂ ਮੈਂ ਪਾਉਣੀਆਂ, ਮੈਂ ਨੰਗਪੁਣਾ ਨਹੀਂ ਦਿਖਾਉਣਾ, ਸੋ ਮੈਂ ਸੂਟਾਂ ਵਿੱਚ ਰਹੂੰਗੀ, ਸੋ ਮੈਂ ਆਪਦਾ ਡਰੈਸਿੰਗ ਸੈਂਸ ਨਹੀਂ ਚੇਂਜ ਕਰਨਾ, ਸੋ ਮੈਨੂੰ ਵੱਡੇ ਬੰਦੇ ਮਿਲਣਗੇ। ਪਹਿਲੀ ਗੱਲ ਤਾਂ ਮੈਨੂੰ ਹਾਸਾ ਵੀ ਆਈ ਜਾਂਦਾ। ਸੋ ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਕੁਛ ਇਹ ਬੋਲ ਰਹੀ ਹੈ, ਬਿਲਕੁਲ ਗਲਤ ਬੋਲ ਰਹੀ। ਬਾਕੀ ਇਹਦੀ ਕਲਿੱਪ ਆਪਾਂ ਅੱਗੇ ਲਗਾ ਦਿੰਦੇ ਹਾਂ। ਨਾ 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 ਨਾ, ਕਿਸੇ ਨੇ ਨਹੀਂ ਵੇਖਿਆ ਤੈਨੂੰ, ਕਿਸੇ ਨੇ ਨਹੀਂ ਵੇਖਿਆ ਬਈ। ਇਹਨੇ ਸਲਵਾਰ ਕਮੀਜ਼ ਪਾਇਆ ਹੋਇਆ, ਇਹਨੇ ਜੀਨ ਟੋਪ ਆ ਜੀਨ ਟੋਪ ਨਹੀਂ ਪਾਇਆ ਹੋਇਆ, ਠੀਕ ਹੈ ਨਾ? ਸਭ ਨੂੰ ਦਿਖ ਰਿਹਾ ਨਾ, ਇਹਨੇ ਨਹੀਂ ਪਾਇਆ ਹੋਇਆ। ਤਾਂ ਹੁਣ ਕੀ ਪਾਈ ਫਿਰਦੀ ਆ? ਉਦੋਂ ਉਦੋਂ ਤਾਂ ਤੂੰ ਇੰਟਰਵਿਊ 'ਚ ਭੌਂਕਦੀ ਸੀ ਵੀ ਮੈਂ ਤਾਂ ਨੰਗਪੁਣਾ ਨਹੀਂ ਦਿਖਾਉਣਾ, ਹੁਣ ਵੀ ਤੂੰ ਨੰਗਪੁਣਾ ਹੀ ਦਿਖਾ ਰਹੀ ਨਾ। ਜੇ ਤੂੰ ਜੀਨਾਂ ਨੂੰ ਵਾਲਿਆਂ ਨੂੰ ਨੰਗਪੁਣਾ ਕਹਿੰਦੀ, ਤਾਂ ਹੁਣ ਤੂੰ ਫਿਰ ਨੰਗਪੁਣਾ ਕਿਉਂ ਦਿਖਾ ਰਹੀ ਹੈ? ਨਹੀਂ ਨਹੀਂ, ਉਹ ਤਾਂ ਮੈਨੂੰ ਕਿਸੇ ਨੇ ਚਾਰ ਕੁ ਪੈਸੇ ਦਿੱਤੇ ਸੀ, ਪਰ ਕਰਨ ਲਈ ਪਾਈ ਸੀ। ਸੋ ਕੱਲ੍ਹ ਨੂੰ ਇਹ ਸਕਰਟ ਪਾ ਕੇ ਆਊਗੀ ਨਾ, ਫਿਰ ਵੀ ਇਹਨੇ ਇਹੀ ਕਹਿਣਾ, ਸਕਰਟ ਨਹੀਂ ਛੋਟੀ, ਗਰੀਬ ਤੁਹਾਡੀ ਸੋਚ ਛੋਟੀ ਹੈ, ਸਾਨੂੰ ਗਰੀਬਾਂ ਨੂੰ ਤੁਸੀਂ ਜਿਉਣ ਨਹੀਂ ਦਿੰਦੇ। ਬਹੁਤ ਚਵਲ ਜਨਾਨੀ ਹੈ। ਹਾਂਜੀ, ਤਾਂ ਫਿਰ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ? ਸੋ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਮੇਰੀਆਂ ਵੀਡੀਓਜ਼ ਚੰਗੀਆਂ ਲੱਗੀ ਲੱਗ ਰਹੀਆਂ ਜਾਂ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਸੋ ਧੰਨਵਾਦ ਕਰਦੇ ਹਾਂ ਕਿ ਤੁਸੀਂ ਮੇਰੀ ਵੀਡੀਓ ਦੇਖੀ। So bye bye, take care. Channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।